ਹਾਂ, ਮੱਝ ਵੀ ਲੈ ਜਾਓ, ਜਾ ਕੇ ਖਾ ਲਿਓ ਉਹਨੂੰ। ਸਰਾਪ ਤਾਂ ਮੇਰਾ ਹੀ ਤੁਹਾਨੂੰ ਲੱਗਣਾ, ਡੰਗਰਾਂ ਦਾ ਤੁਹਾਨੂੰ ਲੱਗਣਾ ਜੋ। ਨਹੀਂ, ਹਾਂ, ਅਸੀਂ ਕਿੱਥੇ ਮਰਨਾ ਜਾਣਾ ਈ? ਜੇ ਤੁਹਾਡੇ ਘਰ ਮੁਸੀਬਤ ਪਈ ਹੋਊਗੀ, ਤੁਸੀਂ ਬੂਹੇ ਤੁਹਾਡੇ ਬੂਹੇ ਮਾਰ ਲਾਓਗੇ, ਉਹਨੂੰ ਚੁੱਕ ਲੈ ਕੇ ਜਾਓ, ਬੂਹੇ ਮਾਰ ਲਾਓਗੇ ਜੇ ਤੁਹਾਡੇ ਘਰ ਕੋਈ ਮੁਸੀਬਤ ਬਣ ਜੂਗੀ ਤੁਹਾਡੇ ਘਰੇ। ਹੈ ਅਸੀਂ ਅਸੀਂ ਨਹੀਂ, ਮੇਰਾ ਮੁੰਡਾ ਗੱਭਰੂ, ਮੇਰਾ ਮੁੰਡਾ ਜਵਾਨ, ਮੈਂ ਅਸੀਂ ਕਿੱਥੇ ਜਾਣਾ ਵਾ?
ਚਲੋ ਬਾਹਰ ਆਓ, ਚਲੋ ਬਾਹਰ ਚਲੋ, ਚਲੋ ਬਾਹਰ, ਬਾਹਰ ਚਲੋ, ਬਾਹਰ ਬਾਹਰ
ਹੈ ਕੀ ਗੱਲ ਵਾ ਤੁਸੀਂ? ਮੈਂ ਉੱਤੇ ਮੈਂ ਪਰਚਾ ਦੇਣਾ ਤੈਨੂੰ, ਕਿਤੇ ਮੇਰਾ ਖਰਾਫ ਲੱਗਣਾ ਆਈ ਦੀ ਗੱਲ ਮੇਰੀ ਯਾਦ ਰੱਖ ਲਈ ਚੰਗਾ।
ਗੋਰੇ, ਉਧਰ ਮਾਤਾ ਜੀ, ਇੱਧਰ ਹੋ ਮੜਾ ਜਾ, ਉਧਰ ਉਧਰ ਆ।
ਹਾਂ, ਤੈਨੂੰ ਮੇਰੀ ਹਾਂ ਲੱਗਣੀ ਉੱਥੇ ਜਾ ਕੇ। ਵੇਖੀ ਤੁਹਾਡਾ ਦੋ ਜਿਹੜੇ ਤੁਸੀਂ ਦੋਵੇਂ ਆਏ ਨਾ ਪਰਸੋਂ, ਵੇਖੀ ਤੁਹਾਡਾ ਕਿਵੇਂ ਬੁਰਾ ਤੁਹਾਡਾ ਹਾਲ ਹੁੰਦਾ ਜੋ।
ਸਭ ਤੋਂ ਜ਼ਿਆਦਾ ਬੁਰਾ ਉਹਦਾ ਹੋਣਾ, ਦੋਵਾਂ ਦਾ, ਉਹਨਾਂ ਦੋਵਾਂ ਦਾ, ਉਹਨਾਂ ਦੋਵਾਂ ਦਾ, ਉਹਨਾਂ ਦੋਵਾਂ ਦਾ, ਦੋਵਾਂ ਦਾ, ਉਹਨਾਂ ਦੋਵਾਂ ਦਾ।
ਤੁਹਾਡਾ ਤੁਹਾਡਾ ਵੀ ਨਾਲ ਹੀ ਹੋਣਾ ਜੋ, ਮੈਂ ਵੀ ਦੱਸਦੀ ਜੋ ਤੁਹਾਨੂੰ। ਹਾਂ, ਤੁਹਾਡੇ ਵੀ ਘਰੇ ਸਾਰਾ ਕੁਝ ਹੈਗਾ, ਤੁਹਾਡੇ ਘਰੇ ਸਾ- ਤੁਹਾਡੀਆਂ ਵੀ ਧੀਆਂ ਵਾ, ਤੁਹਾਡੀਆਂ ਵੀ ਭੈਣਾਂ ਵਾ, ਜਵਾਨ ਧੀਆਂ ਕਿੱਧਰ ਜਾਣ ਤੇ ਜਵਾਨ ਬੀਬੀਆਂ ਕਿੱਧਰ ਜਾਣ ਬੂਹੇ ਮਾਰ ਕੇ? ਸਾਡੀ ਤੇ ਵੀਹ ਤੁਹਾਡੀ ਤੇ ਚਾਦਰ ਮਾਰ ਕਰਕੇ ਲੈ ਕੇ ਨਹੀਂ ਹੈਗੇ ਜੋ। ਹਾਂ, ਤੁਹਾਡੇ ਕੋਈ ਪੜ੍ਹਿਆ ਲਿਖਿਆ ਅੱਜ ਤੱਕ ਕੋਈ ਗੱਲ ਨਹੀਂ ਲੱਗੀ, ਪੜ੍ਹੇ ਲਿਖੇ।
ਜਿਹੜੇ ਆ ਲੋਕਲ ਮੁਲਾਜ਼ਮ ਆ ਨਾ ਆਪਣੇ ਬੈਂਕ ਦੇ ਅਪਲਾਈ ਤੁਹਾਡੇ, ਇਹ ਅਸੀਂ ਜਾਣ ਨਹੀਂ ਦੇਣੇ ਜਿੰਨ ਚਿਰ ਇਹ ਮੱਝ ਨਹੀਂ ਬਾਹਰ ਜਾਂਦੀ।
ਹਾਂ, ਇਹ ਆਪਦਾ ਹਿਸਾਬ ਲਾ ਲੈਣਾ।
ਠੀਕ ਹੈ ਨਾ? ਹਾਂ, ਜਿਹੜੇ ਆ ਲੋਕਲ ਮਲਾਈ ਅਪਲਾਈ ਆ।
ਕਿਉਂ ਅਸੀਂ ਇੱਥੇ ਮੁਸ਼ਕ ਥੋੜਾ ਖਿਲਾਰਨਾ? ਇਹਨਾਂ ਦਾ ਮੁਸ਼ਕ ਖਿੱਲਰ ਜੂਗਾ ਦੋਵਾਂ ਦਿਨਾਂ 'ਚ, ਕੀ ਬਣੂ ਇੱਥੇ? ਹਾਂ।
ਇਹ ਕੀ ਮਸਲਾ ਕੀ ਹੈ? ਇੱਥੇ ਪਿੰਡ ਦੇ ਵਿੱਚ ਅਹ, ਬੈਂਕ ਵਾਲੇ ਆਏ ਹੋਏ ਨੇ ਕਿ ਡੰਗਰ ਹੀ ਸੁਣਿਆ ਅੰਦਰ ਮਰਿਆ ਪਿਆ।
ਅੰਦਰ ਮੱਝ ਇੱਕ ਮਰੀ ਪਈ ਆ ਜੀ, ਇੱਕ ਗਾਂ ਕੱਲ ਦੀ ਇਹਨਾਂ ਦੀ ਮਰ ਚੁੱਕੀ, ਪਹਿਲੋਂ ਮਰ ਚੁੱਕੀ ਆ, ਸਿਰਫ ਮਰੀ ਆ ਬੈਂਕ ਵਾਲਿਆਂ ਕਰਕੇ। ਇਹਨਾਂ ਪੱਠੇ ਨਹੀਂ ਪਾਉਣ ਤੇ ਡੰਗਰਾਂ ਨੂੰ, ਬੈਂਕ ਵਾਲੇ ਕੱਲ ਦੇ ਘਰੇ ਬੈਠੇ ਇਹਨਾਂ ਦੇ ਆ ਕੇ।
ਅੱਛਾ, ਤੇ ਉਹ ਡੰਗਰ ਜਿਹੜਾ ਹੁਣ ਕੱਢੇ ਨਹੀਂ ਅੰਦਰੋਂ?
ਹਾਂਜੀ। ਡੰਗਰ ਉਹ ਮਰਿਆ ਅੰਦਰ ਪਿਆ ਜੀ। ਉਹ
ਤੇ ਜੇ ਅੰਦਰ ਬਿਮਾਰੀ ਫੈਲਦੀ ਲਾਗੇ ਤਾਗੇ ਘਰਾਂ ਦਾ ਜੋ ਬੈਂਕ ਬੈ- ਸਾਰਾ ਤੁਸੀਂ ਜ਼ਿੰਮੇਵਾਰ ਹੋਵੋਗੇ ਇਸ ਚੀਜ਼ ਦੇ?
ਤੋਂ ਉਹ ਬਿਮਾਰੀ ਬਿਮਾਰੀ ਫੈਲੂਗੀ ਤੇ ਬੈਂਕ ਵਾਲੇ ਜ਼ਿੰਮੇਵਾਰ ਹੋਣਗੇ ਜੀ, ਪੁਲਿਸ ਮੁਲਾਜ਼ਮ ਜ਼ਿੰਮੇਵਾਰ, ਬੈਂਕ ਵਾਲੇ ਜ਼ਿੰਮੇਵਾਰ ਹੋਣਗੇ ਜੀ।
ਸਾਡੇ ਛੋਟੇ ਛੋਟੇ ਬੱਚੇ ਐ, ਅਸੀਂ ਅਸੀਂ ਕਿਹੜੀ ਗੱਲੋਂ ਆਪਣੇ ਘਰਾਂ ਚੋਂ ਉਹਦੇ ਰਾਖੀਦਾਰ ਬਣ ਜਾਈਏ ਜੀ?
ਅਹ, ਸਰ
ਇੰਨਾ ਕੁੱਤਾ ਪਿੰਡ ਚ ਪਿੰਡ 'ਚ ਫਿਰਦਾ ਹੈ, ਗੁਰਦੁਆਰਾ ਹੈਗਾ, ਫ੍ਰੀ ਦਾ ਲੰਗਰ ਹੈ ਉੱਥੇ। ਅਸੀਂ ਕੁੱਤਿਆਂ ਦੀ ਰਾਖੀ, ਅਸੀਂ ਜੌਬ ਕਰਦੇ ਹਾਂ, ਅਸੀਂ ਆਪਣੇ ਬੱਚੇ ਨੂੰ ਕਿੱਥੇ ਅੰਦਰ ਕਰਾਂਗੇ? ਖੁੱਲੇ ਬੂਹੇ ਤੋਂ ਤਾਂ ਤੁਸੀਂ ਡੰਗਰ ਕੱਢਿਆ ਨਹੀਂ, ਉੱਤੋਂ ਦੀ ਟਪਾ ਕੇ ਕੱਢ ਲੋਗੇ? ਮੁੜ ਕੇ ਇਹਨਾਂ ਨੂੰ ਲੈ ਕੇ ਆਓਗੇ ਵੀ ਬੂਹਾ ਖੋਲੋ, ਅਸੀਂ ਡੰਗਰ ਕੱਢਣਾ।
ਅੱਛਾ, ਤੇ ਹੁਣ ਆਪਣੇ ਕਿਸੇ ਬਾਹਰ ਰਹਿ ਰਹੇ ਜੇ ਆਪਣੇ ਘਰ ਤੋਂ ਤੁਸੀਂ?
ਘਰ ਤੋਂ ਬਾਹਰ ਆ ਜੀ, ਹੁਣ ਤਾਲੇ ਲੱਗੇ ਹੋਏ ਘਰ ਨੂੰ।
ਤੇ ਡੰਗਰ ਵੀ ਤੁਹਾਡੇ ਬਾਹਰ?
ਡੰਗਰ ਵੀ ਬਾਹਰ ਆ।
ਖੁਦ ਮੈਂ ਤਾਂ ਭਗਵੰਤ ਮਾਨ ਨੂੰ ਇਹ ਕਰਦਾ ਬੇਨਤੀ ਵੀ ਆਹ ਵੀ ਥੋੜ੍ਹੀਆਂ ਜਿਹੀਆਂ ਗੱਲਾਂ ਆਪਦੇ ਦਿਮਾਗ 'ਚ ਪਾਵੇ ਵੀ ਆਹ ਵੇਖੋ ਵੀ ਤੁਹਾਡੇ ਰਾਜ ਦੇ ਵਿੱਚ ਕੀ ਹੋ ਰਿਹਾ। ਇੱਕ ਬੰਦੇ ਨੇ ਮੰਨ ਲਓ ਕੋਈ ਲੋਨ ਲਿਆ, ਉਹਦਾ ਕਾਰੋਬਾਰ ਠੱਪ ਹੋ ਗਿਆ ਤੇ ਤੁਸੀਂ ਅੱਜ ਉਹਨੂੰ ਕਰਕੇ ਘਰੋਂ ਬੇਘਰ ਕਰ ਰਹੇ, ਮੈਨੂੰ ਚੰਗੀ ਗੱਲ ਨਹੀਂ ਲੱਗੀ। ਬਾਕੀ ਜੇ ਭਗਵੰਤ ਮਾਨ ਨੂੰ ਚੰਗੀ ਲੱਗਦੀ ਤਾਂ ਸਾਰਾ ਪਿੰਡ ਉਜਾੜ ਸਕਦਾ।
ਸਿਰਫ ਇਹੀ ਕਰਕੇ ਕਿ ਅਸੀਂ ਪੰਜਾਬ ਦੇ ਵਾਸੀ ਹਾਂ ਤੇ ਅਸੀਂ kisan ਹਾਂ ਤਾਂ ਅਸੀਂ ਮਜ਼ਦੂਰ ਹਾਂ ਤੇ ਸਾਨੂੰ ਉਜਾੜਨ ਤੇ ਤੁਲੇ ਹੋਏ ਆ। ਜੇ ਇਸ ਵੀਰ ਨੇ ਦਸ ਲੱਖ ਰੁਪਈਆ ਦਾ ਜੋ ਬਣਿਆ ਹੈ, ਉਹ ਇਹ ਵੀ ਕਹਿ ਰਿਹਾ ਕਿ ਮੈਂ ਤਾਰੂੰਗਾ, ਮੈਂ ਭੱਜ ਨਹੀਂ ਰਿਹਾ, ਤੇ ਪਰ ਫਿਰ ਵੀ ਪ੍ਰਸ਼ਾਸਨ ਕਹਿੰਦਾ ਕਿ ਮੈਨੂੰ ਅਭੀ ਦੇ। ਹੁਣ ਉਹ ਕੀ ਉਹ ਆਪਣਾ ਆਪ ਵੇਚ ਕੇ ਦੇ ਦੇਵੇ? ਇਨਸਾਨੀਅਤ ਨਾਤੇ ਸੋਚਣਾ ਚਾਹੀਦਾ ਹੈ ਕਿ ਕਿਸੇ ਨੂੰ ਬੇਘਰ ਨਾ ਕੀਤਾ ਜਾਵੇ।
ਇੱਕ ਛੋਟੇ ਕਿਸਾਨ ਦੇ ਘਰ ਪੁਲਿਸ ਦੀਆਂ ਗੱਡੀਆਂ ਭਰ ਕੇ ਅਤੇ ਬੈਂਕ ਵਾਲੇ ਆ ਜਾਂਦੇ ਨੇ, ਆ ਕੇ ਉਹਨਾਂ ਨੂੰ ਘਰੋਂ ਬੇਘਰ ਕਰ ਦਿੰਦੇ ਨੇ। ਉਹਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਜੀ, ਉਹਨਾਂ ਦੇ ਬੱਚੇ, ਡੰਗਰ, ਪਸ਼ੂ, ਵੱਛੇ ਸਾਰਿਆਂ ਨੂੰ ਘਰੋਂ ਬਾਹਰ ਕੱਢ ਕੇ ਤੇ ਘਰ ਨੂੰ ਲੌਕ ਕਰ ਜਾਂਦੇ ਨੇ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ। ਇਹ ਮਾਮਲਾ ਅ, ਜ਼ਿਲ੍ਹਾ ਫਿਰੋਜ਼ਪੁਰ ਦੇ ਅਧੀਨ ਆਉਂਦੇ ਮਖੂ ਕਸਬੇ ਦੇ ਨਾਲ ਲੱਗਦੇ ਪਿੰਡ ਚੱਕ ਮਰਾਣਾ ਦੀ ਕਹਾਣੀ ਹੈ, ਜਿੱਥੇ ਇੱਕ ਕਿਸਾਨ ਵੀਰ ਸਿੰਘ, ਜਿਸਨੇ ਕਿ ਆਪਣਾ ਢਾਬਿਆਂ ਦਾ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਉਹਨੂੰ ਅੱਗੇ ਵਧਾਉਣ ਦੇ ਲਈ ਉਹਨੇ ਬੈਂਕ ਤੋਂ ਕਰਜ਼ਾ ਲਿਆ ਸੀ ਆਪਣੇ ਘਰ ਦੇ ਉੱਤੇ। ਜ਼ਮੀਨ ਨਾ ਹੋਣ ਕਰਕੇ ਉਹਨੇ ਘਰ ਦੇ ਉੱਤੇ ਲੋਨ ਲਿਆ, ਪਰ ਉੱਥੇ ਭਾਰਤਮਾਲਾ ਪ੍ਰੋਜੈਕਟ ਨਿਕਲਣ ਦੇ ਕਾਰਨ ਉਹਨਾਂ ਦੇ ਢਾਬੇ ਆ ਜਿਹੜੇ ਉਹ ਬੰਦ ਹੋ ਗਏ। ਕੁਝ ਕੁ ਉਹਨਾਂ ਨੇ ਕਿਸ਼ਤਾਂ ਤਾਰੀਆਂ, ਬਾਕੀ ਉਹ ਕਿਸ਼ਤਾਂ ਤਾਰਨ ਤੋਂ ਅਸਮਰੱਥ ਸੀ, ਜਿਸ ਕਾਰਨ ਬੈਂਕ ਵਾਲੇ ਉਹਨਾਂ ਦੇ ਘਰ ਨੂੰ ਆਣ ਕੇ ਸੀਲ ਕਰ ਗਏ, ਉਹਨਾਂ ਦੇ ਪਰਿਵਾਰ ਤੇ ਬੱਚਿਆਂ ਨੂੰ ਘਰੋਂ ਬਾਹਰ ਕੱਢ ਗਏ। ਇਸ ਦੀ ਬਜਾਏ ਉਹਨਾਂ ਨੇ, ਬੈਂਕ ਵਾਲਿਆਂ ਨੇ ਕੋਈ ਵੀ ਉਹਨਾਂ ਨਾਲ ਸੈਟਲਮੈਂਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਘਰ ਨੂੰ ਸਿੱਧਾ ਸੀਲ ਕਰ ਦਿੱਤਾ। ਇਸ ਟਾਈਮ ਉਹ ਸੜਕ ਤੇ ਨੇ। ਆਓ ਆਪਾਂ ਹੁਣ ਤੁਹਾਨੂੰ ਸਾਰੀ ਉਹਨਾਂ ਦੇ ਨਾਲ ਜਿਹੜੀ ਹੋਈ ਗੱਲਬਾਤ ਪੀੜਤ ਵੀਰ ਸਿੰਘ ਨਾਲ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਰਾਣਾ ਜੋ ਕਿ ਮੇਰਾ ਵੀ ਪਿੰਡ ਆ, ਉੱਥੇ ਖੜੇ ਹੋਏ ਆ ਅਸੀਂ ਵੀਰ ਸਿੰਘ ਸੰਧੂ ਦੇ ਘਰ, ਸਨ ਆਫ ਸਰਦਾਰ ਦਰਬਾਰਾ ਸਿੰਘ। ਦੇਖ ਸਕਦੇ ਹੋ ਲੋਕ ਤੁਹਾਨੂੰ ਦਿਖਾ ਦਈਏ ਪਹਿਲਾਂ ਵੀ ਸੀਲ ਲੱਗੀ ਹੋਈ ਆ। ਬੈਂਕ ਵਾਲੇ ਇਸ ਵੀਰ ਦੇ ਘਰੇ ਲੋਕ ਲਾ ਕੇ ਗਏ ਆ, ਸੀਲ ਕਰਕੇ ਘਰ ਨੂੰ ਸਾਰਾ। ਕਾਰਨ ਕੀ ਹੋਇਆ ਕਿ ਵੀਰ ਨੇ ਕੁਛ ਚਿਰ ਪਹਿਲਾਂ ਫਾਈਨੈਂਸ ਕਰਵਾਇਆ ਸੀ ਕਿਸੇ ਬੈਂਕ ਤੋਂ ਤੇ ਜਿਹੜੇ ਕਾਰੋਬਾਰ ਵਾਲੇ ਵਾਸਤੇ ਨੇ ਕਰਾਇਆ ਸੀ, ਉਹ ਕਾਰੋਬਾਰ ਇਹਨਾਂ ਦਾ ਫੇਲ ਹੋ ਗਿਆ ਕਿਸੇ ਕਾਰਨ ਕਰਕੇ ਤੇ ਕਾਫੀ ਬੈਂਕ ਵੱਲੋਂ ਹਰਾਸ ਕੀਤਾ ਗਿਆ ਇਹਨਾਂ ਨੂੰ ਤੇ ਇਹਨਾਂ ਨੇ ਸੈਟਲਮੈਂਟ ਵਾਸਤੇ ਬੈਂਕ ਵਾਲੇ ਕਈ ਵਾਰ ਗਏ, ਪਰ ਬੈਂਕ ਨੇ ਕੋਈ ਗੱਲ ਨਹੀਂ ਸੁਣੀ, ਅੱਗੋਂ ਉਲਟਾ ਇਹਨਾਂ ਨੂੰ ਘਰੋਂ ਬੇਘਰ ਕਰ ਦਿੱਤਾ। ਇਹਨਾਂ ਦਾ ਪਰਿਵਾਰ ਆ, ਬੱਚੇ ਆ ਤੇ ਆਪਾਂ ਪਹਿਲਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਕੀ ਮਸਲਾ ਕੀ ਸਾਰਾ। ਹਾਂਜੀ ਅਹ ਹਾਂਜੀ ਜੀ, ਕੀ ਗੱਲ ਕੀ ਹੋਈ ਆ? ਪਹਿਲਾਂ ਤੁਸੀਂ ਲੋਨ ਕਿਹੜੇ ਸੰਨ ਚ ਲਿਆ ਸੀ?
ਦੋ ਹਜ਼ਾਰ ਇੱਕੀ ਦੇ ਵਿੱਚ।
ਅੱਛਾ, ਤੇ ਉਸ ਤੋਂ ਬਾਅਦ ਅ, ਕਿਸ਼ਤਾਂ ਕਿਉਂ ਨਹੀਂ ਤਾਰੀਆਂ? ਕੀ ਗੱਲ ਸੀ?
ਕਿਸ਼ਤਾਂ ਉਹਦੇ 'ਚ ਵੀ ਕਾਰੋਬਾਰ ਬਾਹਰ ਸੀਗਾ ਤੇ ਉਹਦਾ ਕਿਸ਼ਤਾਂ ਤਾਰਦੇ ਨੇ ਜਿੰਨਾ ਚਿਰ ਤਰੀਆਂ, ਉਹ ਭਾਰਤਮਾਲਾ ਰੋਡ ਨਿਕਲ ਗਿਆ।
ਕਾਰੋਬਾਰ ਕਾਹਦਾ ਦਾ? ਢਾਬੇ?
ਢਾ- ਢਾਬੇ ਸੀਗੇ ਆਪਣੇ ਤੇ ਉਹਦੇ 'ਚ ਜਿੰਨਾ ਚਿਰ ਉਹ ਢਾਬੇ ਚੱਲਦੇ ਰਹੇ ਕਿਸ਼ਤ ਨਿਕਲਦੀ ਰਹੀ ਆ। ਉਸ ਤੋਂ ਬਾਅਦ 'ਚ ਭਾਰਤਮਾਲਾ ਰੋਡ ਨਿਕਲ ਗਿਆ ਤੇ ਰੋਡ ਨਿਕਲਣ ਕਰਕੇ ਢਾਬੇ ਫੇਲ ਹੋ ਗਏ ਤੇ ਕਾਰੋਬਾਰ ਬਿਲਕੁਲ ਠੱਪ ਹੋ ਗਿਆ।
ਤੇ ਉਸ ਤੋਂ ਇਲਾਵਾ ਹੋਰ ਕੋਈ ਜਾਇਦਾਦ ਨਹੀਂ ਹੈਗੀ ਤੁਹਾਡੇ ਕੋਲੇ?
ਨਾ, ਬਿਲਕੁਲ ਹੀ ਨਹੀਂ ਹੈਗੀ।
ਤੇ ਹੁਣ ਫਿਰ ਘਰ ਦਾ ਜਿਹੜਾ ਕ- ਉਹ ਕਿਵੇਂ ਚਲਾ ਰਹੇ ਤੁਸੀਂ ਆਪਣਾ?
ਉਹ ਬੈਂਕ ਵਾਲੇ ਹੁਣ ਸੀਲ ਕਰ ਗਏ ਆ।
ਵਾਚ ਵਾਚਮੈਨ ਦੀ ਨੌਕਰੀ ਕਰਦੇ ਪ੍ਰਾਈਵੇਟ।
ਪ੍ਰਾਈਵੇਟ ਨੌਕਰੀ ਕਰਦੇ ਹੋ? ਪ੍ਰਾਈਵੇਟ ਵਾਚਮੈਨ ਦੀ ਨੌਕਰੀ ਕਰਦੇ ਹੋ। ਅੱਛਾ, ਤੇ ਸੁਣਿਆ ਕੱਲ ਇੱਥੇ ਕੋਈ ਤੁਹਾਡਾ ਡੰਗਰ ਵੀ ਮਰਿਆ ਇੱਕ, ਕੀ ਕਾਰਨ ਬਣਿਆ ਮੱਝ ਮਰਨ ਦਾ, ਕੀ ਕਾਰਨ ਬਣਿਆ?
ਮੱਝ ਇੱਕ ਮਰ ਗਈ ਆ। ਮੱਝ ਕੋਈ ਬੈਂਕ ਵਾਲੇ ਆਏ ਪਰੇਸ਼ਾਨ ਕਰਦੇ ਸੀਗੇ, ਨਹੀਂ ਇਲਾਜ ਹੋ ਸਕਿਆ ਉਹਦਾ ਸਹੀ ਢੰਗ ਨਾਲ। ਤੇ
ਅੱਛਾ, ਤੇ ਹੋਰ ਤੁਹਾਡੇ ਕੋਲੇ ਆਪਣੇ ਤੋਂ ਇਲਾਵਾ ਹੋਰ ਵੀ ਕੋਈ ਡੰਗਰ ਇੱਥੇ ਸਾਡੇ ਸੁਣਨ ਚ ਆਇਆ ਕਿ ਆਏ ਹੋਏ ਤੁਹਾਡੇ ਕੋਲ ਡੰਗਰ ਪਾਲਦੇ ਕੋਈ?
ਹਾਂ, ਰਿਸ਼ਤੇਦਾਰਾਂ ਦੇ ਆਏ ਸੀਗੇ ਉਹ ਹੜ੍ਹ ਪੀੜਤ ਵਾਲਿਆਂ ਦੇ।
ਹਾਂਜੀ, ਦਰਸ਼ਕੋ, ਇੱਥੇ ਅਸੀਂ ਇਹ ਵੀ ਦੱਸ ਦਈਏ ਕਿ ਜਿਵੇਂ ਸਰਕਾਰ ਇੱਕ ਬੰਨੇ ਕਹਿ ਰਹੀ ਹੈ ਕਿ ਅਸੀਂ ਮੁੜ ਵਸੇਵਾ ਕਰ ਰਹੇ ਹਾਂ ਹੜ੍ਹ ਪੀੜਤਾਂ ਦਾ, ਇੱਕ ਬੰਨੇ ਜਿਹੜੇ ਘਰ ਕਿਰਤ ਕਰਕੇ ਖਾ ਰਹੇ ਉਹਨਾਂ ਨੂੰ ਉਜਾੜਨ ਦਾ ਜਿਹੜਾ ਵਾ ਉਹ ਵੀ ਸਰਕਾਰ ਵੱਲੋਂ ਹੀ, ਇਹ ਆਪਾਂ ਕਹਿ ਸਕਦੇ ਸਰਕਾਰੀ ਮੁਲਾਜ਼ਮ ਨਾਲ ਸੀ ਖੁਦ ਕੱਲ੍ਹ, ਤੇ ਇੱਕ ਬੰਨੇ ਤੇ ਵੀਰ ਸੇਵਾ ਵੀ ਕਰ ਰਿਹਾ ਤੇ ਫਿਰ ਵੀ ਇਹਨਾਂ ਨੂੰ ਇੰਨਾ ਹਰਾਸ ਕੀਤਾ ਜਾ ਰਿਹਾ ਵਾ। ਤੇ ਹੁਣ ਵੀਰ ਕੀ ਬੇਨਤੀ ਕੀ ਕਰਦੇ ਹੋ ਤੁਸੀਂ? ਬੈਂਕ ਤਾਂ ਤੁਹਾਡੀ ਗੱਲ ਨਹੀਂ ਸੁਣੀ ਕੋਈ ਵੀ, ਜਦੋਂ ਤੁਸੀਂ
ਬਿਲਕੁਲ ਨਹੀਂ, ਦੋ ਵਾਰੀ ਬੈਂਕ ਕੋਲੇ ਜਾ ਕੇ ਆਏ ਆ, ਕਿਸੇ ਦੀ ਵੀ ਗੱਲ ਨਹੀਂ ਸੁਣੀ ਗਈ ਉਹਨੇ।
ਕੀ ਕਹਿੰਦੇ ਆ ਵੀ ਪੈਸੇ ਤਾਰੋ, ਕਿੰਨਾ ਪੈਸਾ ਕਿੰਨਾ ਕਿੰਨਾ ਉਹਨਾਂ ਨੇ ਬਣਾਇਆ ਹੁਣ ਹੁਣ ਤੱਕ?
ਪੈਸਿਆਂ ਦਾ ਹੀ ਆਂਦੇ ਸੀਗੇ। ਹੁਣ ਦਸ ਲੱਖ ਤੇ ਕੁਛ।
ਅੱਛਾ, ਤੇ ਹੁਣ ਆਪਣੇ ਕਿਸੇ ਬਾਹਰ ਰਹਿ ਰਹੇ ਜੇ ਆਪਣੇ ਘਰ ਤੋਂ ਤੁਸੀਂ?
ਘਰ ਤੋਂ ਬਾਹਰ ਆ ਜੀ, ਉਹਨੇ ਤਾਲੇ ਲੱਗੇ ਹੋਏ ਘਰ ਨੂੰ, ਡੰਗਰ ਵੀ ਬਾਹਰ ਆ।
ਤੇ ਡੰਗਰ ਵੀ ਤੁਹਾਡੇ ਬਾਹਰ। ਤੇ ਕੀ ਬੇਨਤੀ ਕੀ ਕਰੋਗੇ ਜਿਹੜੇ ਵੀਰ ਭਰਾ ਦੇਖ ਰਹੇ ਆ ਕੋਈ, ਕਿਉਂਕਿ ਪੰਜਾਬੀ ਬੈਠੇ ਆਪਣੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਂ ਇੱਧਰ ਵੀ ਕੋਈ ਦਾਨੀ ਸੱਜਣ ਹੁੰਦੇ ਆ, ਕੀ ਬੇਨਤੀ ਕਰੋਗੇ ਕਿਸੇ ਨੂੰ ਕੁਛ?
ਬੇਨਤੀ ਇਹੋ ਹੀ ਆ, ਜੇ ਕੋਈ ਵੀਰ ਭਰਾ ਮਦਦ ਕਰ ਸਕਦਾ ਤੇ ਜ਼ਰੂਰ ਕਰੇ।
ਠੀਕ ਹੈ ਜੀ। ਹਾਂਜੀ, ਜਿਹੜੀ ਜਿਹੜੀ ਇਹ ਗੱਲ ਕੀਤੀ ਹੈ ਵੀਰ ਸਿੰਘ ਨੇ, ਤੁਸੀਂ ਵੀ ਇਸੇ ਪਿੰਡ ਦੇ ਹੋ, ਕੀ ਸਹੀ ਹੈ ਗੱਲ? ਬਿਲਕੁਲ
ਗੱਲ ਸੌ ਪਰਸੈਂਟ ਸਹੀ ਹੈ ਜੀ, ਗੱਲ ਕੋਈ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਅਸੀਂ ਮੁੜ ਵਸੇਬਾ ਕਰਾਵਾਂਗੇ, ਅਸੀਂ ਕਿਸੇ ਦਾ ਘਰ ਨਹੀਂ ਉੱਜੜਨ ਦਿੰਦੇ। ਇੱਕ ਪਾਸੇ ਸਰਕਾਰੀ ਤੰਤਰ ਜਿਹੜਾ ਖੁਦ ਚੜ੍ਹ ਕੇ ਆਇਆ ਕੱਲ੍ਹ ਵੀ ਅਸੀਂ ਘਰ ਨੂੰ ਲੋਕ ਲਵਾਉਣਾ। ਇਹਦੀ ਮੱਝ ਇੱਕ ਸੱਜਰ ਸੂਈ ਸੀ ਵਿਚਾਰੇ ਦੀ, ਉਹਦੇ ਨਾਲ ਇਹਨੇ ਗੁਜ਼ਾਰਾ ਕਰਨਾ ਸੀ ਕੋਈ ਆਪਦਾ, ਇਹਦਾ ਇਰਾਦਾ ਸੀਗਾ। ਮੈਨੂੰ ਵੀ ਇਹਨੇ ਕਿਹਾ ਸੀ ਵੀ ਆਪਾਂ ਮੱਝ ਖਰਚ ਕੇ ਨਾ ਕੁਛ ਨਾ ਕੁਛ ਬੈਂਕ ਦੇ ਪੈਸੇ ਆਪਾਂ ਮੋੜਦੇ ਹਾਂ। ਅਤੇ ਉਹ ਵੀ ਚਾਰ ਪੰਜ ਦਿਨ ਬੈਂਕ ਨੇ ਇੰਨੀ ਹਰਾਸਮੈਂਟ ਕੀਤੀ ਵੀ ਮੱਝ ਵਾਲੇ ਧੋਇਆ ਨਹੀਂ ਗਿਆ, ਤੇ ਊਂ ਮੈਂ ਇਹਨੇ ਭੱਜ ਨੱਸ ਕਰਕੇ ਉਹਨੂੰ ਦਵਾਈ ਦਵਾਈ ਦਵਾਈ, ਪਰ ਉਹ ਵਿਚਾਰੀ ਕੱਲ੍ਹ ਚੱਲ ਵਸੀ। ਬੈਂਕ ਵਾਲਿਆਂ ਨੇ ਇਹ ਵੀ ਨਹੀਂ ਭੋਰਾ ਵੀ ਨਹੀਂ ਸੋਚਿਆ ਵੀ ਮੱਝ ਅੰਦਰ ਪਈ ਸੀ ਅਤੇ ਉਹ ਲੋਕ ਲਾ ਗਏ। ਫਿਰ ਅਸੀਂ ਇਨਸਾਨੀਅਤ ਨਾਤੇ, ਹਾਂ, ਮਰੀ ਹੋਈ ਮੱਝ ਅੰਦਰ ਪਈ ਰਹਿ ਗਈ ਅਤੇ ਡੰਗਰ ਇਹਨੇ ਘੱਟੋ ਘੱਟ ਛੇ ਸੱਤ ਡੰਗਰ ਲੋਕਾਂ ਦੇ ਆਏ, ਹੜ੍ਹ ਪੀੜਤਾਂ ਦੇ, ਰਿਸ਼ਤੇਦਾਰਾਂ ਦੇ, ਉਹ ਇਹ ਸੇਵਾ ਸੰਭਾਲ ਕਰ ਰਿਹਾ ਤੇਰੇ ਮੇਰੇ ਕੋਲੋਂ ਤੂੜੀ ਤਾੜੀ ਦਾ ਵੀ ਕਰਕੇ ਵੀ ਚਲੋ ਜਿੰਨੇ ਦਿਨ ਇੱਥੇ ਨਹੀਂ ਉਹਨਾਂ ਦਾ ਵਿਚਾਰਿਆਂ ਦਾ ਕੋਈ ਸੇਵਾ ਬਣਦਾ ਤੇ ਅਸੀਂ ਪਾ ਦਿੰਦੇ ਪੱਠੇ।
ਮਰੀ ਹੋਈ ਮੱਝ ਅੰਦਰ ਪਈ ਰਹੇਗੀ,
ਉਹਨਾਂ ਨੇ ਕੱਲ੍ਹ ਸਾਰੇ ਪਸ਼ੂ ਬਾਹਰ ਛੱਡਤੇ। ਪਤਾ ਨਹੀਂ ਇੰਨੀ ਨਿਰਦਈ ਕੀਤੀ ਵੀ ਜਿੰਨਾ ਝੂਠ ਮਾਰਿਆ ਜਾਵੇ।
ਕੀ ਕਹੋਗੇ ਤੁਸੀਂ ਪ੍ਰਸ਼ਾਸਨ ਨੂੰ, ਕੀ ਕਹੋਗੇ ਜੀ ਇਸ?
ਮੈਂ ਤਾਂ ਕਹਿੰਦਾ ਵੀ ਇੱਕ ਪਾਸੇ ਤਾਂ ਆਪਣੇ ਐਨ ਆਰ ਆਈ ਵੀਰ ਆ ਜਾਂ ਕੋਈ ਆਪਣੇ ਭਰਾ ਦੂਰੋਂ ਨੇੜਿਓਂ ਲਿਆ ਕੇ ਤੇ ਲੋਕਾਂ ਦੀ ਸੇਵਾ ਕਰਦੇ ਆ, ਕੋਈ ਨਹੀਂ ਗਾ ਹੈਗਾ ਘਾਟ ਹੈਗੀ ਕਿਸੇ ਚੀਜ਼ ਦੀ। ਇੱਕ ਪਾਸੇ ਜਿਹੜਾ ਸਾਡਾ ਪ੍ਰਸ਼ਾਸਨ ਆ, ਖੁਦ ਮੈਂ ਤਾਂ ਭਗਵੰਤ ਮਾਨ ਨੂੰ ਇਹ ਕਰਦਾ ਬੇਨਤੀ ਵੀ ਆਹ ਵੀ ਥੋੜ੍ਹੀਆਂ ਜਿਹੀਆਂ ਗੱਲਾਂ ਆਪਦੇ ਦਿਮਾਗ 'ਚ ਪਾਵੇ ਵੀ ਆਹ ਵੇਖੋ ਵੀ ਤੁਹਾਡੇ ਰਾਜ ਦੇ ਵਿੱਚ ਕੀ ਹੋ ਰਿਹਾ। ਇੱਕ ਬੰਦੇ ਨੇ ਮੰਨ ਲਓ ਕੋਈ ਲੋਨ ਲਿਆ, ਉਹਦਾ ਕਾਰੋਬਾਰ ਠੱਪ ਹੋ ਗਿਆ ਤੇ ਤੁਸੀਂ ਅੱਜ ਉਹਨੂੰ ਕਰਕੇ ਘਰੋਂ ਬੇਘਰ ਕਰ ਰਹੇ, ਮੈਨੂੰ ਚੰਗੀ ਗੱਲ ਨਹੀਂ ਲੱਗੀ। ਬਾਕੀ ਜੇ ਭਗਵੰਤ ਮਾਨ ਨੂੰ ਚੰਗੀ ਲੱਗਦੀ ਤਾਂ ਸਾਰਾ ਪਿੰਡ ਉਜਾੜ ਸਕਦਾ।
ਇਹਦੇ ਲਈ ਸੈਟਲਮੈਂਟ ਹੋ ਸਕਦੀ ਹੈ, ਲੋਨ ਦੀ ਸੈਟਲਮੈਂਟਾਂ ਹੁੰਦੀਆਂ।
ਹਾਂਜੀ ਹਾਂਜੀ ਵੀਰ, ਕੀ ਕਹੋਗੇ ਤੁਸੀਂ? ਨੌਜਵਾਨ ਵੀਰੋ, ਕਿਵੇਂ ਦੇਖਦੇ ਹੋ ਇਸ ਜਿਹੜਾ ਸਾਰਾ ਮਸਲਾ ਹੋਇਆ ਕੱਲ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਪਹਿਲਾਂ ਤਾਂ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰੇ, ਜੋ ਕੱਲ ਮਸਲਾ ਹੋਇਆ ਬਹੁਤ ਮੰਦਭਾਗਾ ਆ। ਇੱਕ ਪਾਸੇ ਸਰਕਾਰ ਇਹ ਕਹਿੰਦੀ ਆ ਕਿ ਜਿਹੜੇ ਮੇਰੇ ਬਸ਼ਿੰਦੇ ਆ ਉਸ ਦੀ ਮੈਂ ਰੱਖਿਆ ਕਰੂੰਗਾ, ਪਰ ਇੱਕ ਬੰਨੇ ਉਸ ਨੂੰ ਅਸੀਂ ਉਜਾੜ ਰਹੇ ਹਾਂ। ਮੇਰੀ ਸਰਕਾਰ ਅੱਗੇ ਬੇਨਤੀ ਆ ਵੀ ਜੇ ਵਪਾਰੀ ਵਰਗ ਜਾਂ ਹੋਰ ਵੱਡੇ ਜਿਹੜੇ ਘਰਾਣੇ ਆ, ਹਜ਼ਾਰਾਂ ਕਰੋੜ ਰੁਪਈਆ ਲੈ ਕੇ ਇਸ ਦੇਸ਼ ਤੋਂ ਫਰਾਰ ਹੋ ਗਏ, ਉਹਨਾਂ ਦਾ ਵਾਲ ਨਹੀਂ ਵਿੰਗਾ ਕਰ ਸਕੇ ਤੇ ਨਾ ਹੀ ਉਹਨਾਂ ਨੂੰ ਇੱਥੇ ਲਿਆ ਸਕੇ, ਤੇ ਉਹਨਾਂ ਦਾ ਉਲਟਾ ਪਚਵੰਜਾ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਨੇ ਮਾਫ ਕੀਤਾ ਆ। ਤੇ ਇੱਥੇ ਜਿਹੜੇ ਪੰਜਾਬ ਦੇ ਵਾਸੀ ਸਿਰਫ ਇਹੀ ਕਰਕੇ ਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਅਸੀਂ kisan ਆ ਤਾਂ ਅਸੀਂ ਮਜ਼ਦੂਰ ਆ, ਤੇ ਸਾਨੂੰ ਉਜਾੜਨ ਤੇ ਤੁਲੇ ਹੋਏ ਆ। ਜੇ ਇਸ ਵੀਰ ਨੇ ਦਸ ਲੱਖ ਰੁਪਈਆ ਦਾ ਜੋ ਬਣਿਆ ਹੈ, ਉਹ ਇਹ ਵੀ ਕਹਿ ਰਿਹਾ ਕਿ ਮੈਂ ਤਾਰੂੰਗਾ, ਮੈਂ ਭੱਜ ਨਹੀਂ ਰਿਹਾ, ਤੇ ਪਰ ਫਿਰ ਵੀ ਪ੍ਰਸ਼ਾਸਨ ਕਹਿੰਦਾ ਕਿ ਮੈਨੂੰ ਅਭੀ ਦੇ। ਹੁਣ ਉਹ ਕੀ ਉਹ ਆਪਣਾ ਆਪ ਵੇਚ ਕੇ ਦੇ ਦੇਵੇ? ਇਨਸਾਨੀਅਤ ਨਾਤੇ ਸੋਚਣਾ ਚਾਹੀਦਾ ਹੈ ਕਿ ਕਿਸੇ ਨੂੰ ਬੇਘਰ ਨਾ ਕੀਤਾ ਜਾਵੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਤੇ ਸਾਰੇ ਵੀਰ ਭੈਣ ਭਰਾਵਾਂ ਅੱਗੇ ਜੋ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਆ, ਵੀ ਵੀਰੋ, ਜੋ ਤੁਹਾਡਾ ਪੰਜਾਬ ਆ, ਤੁਹਾਡਾ ਘਰ ਆ ਆਪਦਾ, ਆਪਦੇ ਭੈਣ ਭਰਾਵਾਂ ਦੀ ਬਾਂਹ ਫੜੋ। ਇਹਦੇ ਬਿਨਾਂ ਆਪਾਂ ਕੱਖ ਦੇ ਨਹੀਂਗੇ। ਸਰਕਾਰਾਂ ਸਾਨੂੰ ਦੱਬਣ ਕੁਚਲਣ ਤੇ ਤੁਲੀਆਂ ਹੋਈਆਂ ਆ। ਸਾਡੇ ਵੀਰ ਭਰਾ ਜਿਹੜੇ ਰਾਜਿਆਂ ਵਾਂਗੂ ਰਹਿਣ ਵਾਲੇ ਸੀਗੇ, ਅੱਜ ਉਹ ਮਜ਼ਦੂਰੀਆਂ ਤੇ ਆ ਤੁਲੇ ਆ, ਸਿਰਫ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ। ਅਸੀਂ ਜੇ ਕੋਈ ਕਾਰੋਬਾਰ ਕਰਨਾ ਚਾਹੁੰਦੇ ਆ, ਸਾਨੂੰ ਕੋਈ ਸਹੂਲਤ ਨਹੀਂ। ਜੇ ਅਸੀਂ ਲੋਨ ਲੈ ਲਿਆ, ਤੁਸੀਂ ਇਹ ਤਾਂ ਸੋਚੋ ਵੀ ਉਹ ਜਾਂ ਅੱਗੇ ਕਿਸ਼ਤ ਮੋੜਦਾ ਨਾ ਹੋਵੇ। ਉਹਨੇ ਕਿਸ਼ਤ ਵੀ ਮੋੜੀ ਆ, ਜਦੋਂ ਦਾ ਕਾਰੋਬਾਰ ਹੀ ਠੱਪ ਹੋ ਗਿਆ ਵੀਰ ਦਾ, ਤੇ ਉਹ ਵਿਚਾਰਾ ਗੁਜ਼ਾਰਾ ਕਰੇ ਕਿ ਕਿਸ਼ਤ ਮੋੜੇ। ਤੇ ਸਰਕਾਰ ਅੱਗੇ ਬੇਨਤੀ ਆ ਵੀ ਜੇ ਤੁਸੀਂ ਵਪਾਰੀ ਵਰਗ ਦੇ ਹਜ਼ਾਰਾਂ ਕਰੋੜ ਰੁਪਈਏ ਤੁਸੀਂ ਮਾਫ ਕਰ ਸਕਦੇ ਹੋ, ਤੇ ਆਮ ਮਜ਼ਦੂਰ ਵਰਗ ਦੀ ਵੀ ਬਾਂਹ ਫੜੀ ਜਾਵੇ। ਤੇ ਸੋ ਸਾਡੇ ਵੀਰ ਭੈਣ ਭਰਾਵਾਂ ਨੂੰ ਜਿਹੜੇ ਐਨ ਆਰ I ਆ ਖਾਸ ਕਰਕੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਵੀਰੋ ਵੀ ਤੁਸੀਂ ਬਹੁਤ ਵਧੀਆ ਸੇਵਾ ਕਰਦੇ ਹੋ, ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ, ਪਰ ਜਿਹੜੇ ਸਾਡੇ ਭਰਾ ਪਿੰਡਾਂ ਦੇ ਵਿੱਚ ਆਮ ਦੂਰ ਕਸਬਿਆਂ 'ਚ ਵੱਸਦੇ ਆ, ਉਹਨਾਂ ਦਾ ਵੀ ਕੋਈ ਹੀਲਾ ਵਸੀਲਾ ਕੀਤਾ ਜਾਵੇ। ਉਹ ਵਿਚਾਰੇ ਵੀ ਇਸ ਜ਼ਿੰਦਗੀ ਜਿਉਣ ਆਇਆ, ਉਹਨਾਂ ਨੂੰ ਵੀ ਤਾਂ ਚੱਕਿਆ ਜਾਵੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਬੇਨਤੀ ਕਰਦੇ ਹੋ ਜਿਹੜੇ ਵੀਰ ਭਰਾ ਦੇਖਣਗੇ ਵੀਡੀਓ ਸਾਰਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹੋ ਹੀ ਕਰਦੇ ਆ ਜੀ, ਜੋ ਆਪਣਾ ਕੋਈ ਬਾਹਰ ਵੀਰ ਭਰਾ ਵਾ, ਕੋਈ ਮੰਨ ਲਓ ਹੋਰ ਵੀ, ਚਲੋ ਸੇਵਾ ਬੜੀ ਕੀਤੀ ਇਹਨਾਂ ਨੇ ਹੜ੍ਹ ਪੀੜਤਾਂ ਦੀ, ਤੇ ਅਸੀਂ ਤਾਂ ਇਹਨਾਂ ਵੀਰ ਦੀ ਵੀ ਸੇਵਾ ਜਿੰਨਾ ਕੁ ਕੋਈ ਬਣਦਾ ਨਾ ਕਰਨੀ ਚਾਹੀਦੀ ਜ਼ਰੂਰ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਕਿਸੇ ਦੇ ਮੁਸੀਬਤ ਪੈ ਜਾਂਦੀ ਆ। ਪਰ ਲੋਨ ਤੇ ਲਿਆ ਸੀ ਚਲੋ ਕਾਰੋਬਾਰ ਚਲਾਉਣ ਵਾਸਤੇ, ਤੇ ਉਹ ਹੋ ਗਿਆ ਠੱਪ, ਤੇ ਗੱਲ ਬਹੁਤ ਮਾੜੀ ਆ। ਚਲੋ ਹਰ ਕੋਈ ਵੀਰ ਭਰਾ ਨੂੰ ਹੀ ਕਹਿੰਦੇ ਵੀ ਜਿੰਨੇ ਜੋਗੇ ਹੈਗਾ ਕੋਈ ਇਹਦੀ ਮਦਦ ਕੀਤੀ ਜਾਵੇ।
ਅਹ ਹਾਂਜੀ ਵੀਰ ਸਿੰਘ ਜੀ, ਆਪਣਾ ਨੰਬਰ ਤੁਸੀਂ ਬੋਲ ਦਿਓ। ਅਸੀਂ ਦਰਸ਼ਕੋ ਨੰਬਰ ਇਹਨਾਂ ਦਾ ਸਕਰੀਨ ਤੇ ਵੀ ਦੇ ਦਾਂਗੇ, ਫਿਰ ਵੀ ਇੱਕ ਨੰਬਰ ਆਪਣਾ ਬੋਲ ਦਿਓ ਤੁਸੀਂ, ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤੇ।
ਨੜਿਨਵੇਂ ਜ਼ੀਰੋ ਚੁਰਾਨਵੇਂ ਉੱਨੀ ਸੱਤ ਉੱਨੀ।
ਇੱਕ ਵਾਰੀ ਫਿਰ ਬੋਲ ਦਿਓ।
ਨੜਿਨਵੇਂ ਜ਼ੀਰੋ ਚੁਰਾਨਵੇਂ ਉੱਨੀ ਸੱਤ ਉੱਨੀ।
ਠੀਕ ਹੈ ਜੀ। ਐਂ ਦਰਸ਼ਕੋ, ਸਾਰੀ ਗੱਲਬਾਤ ਤੁਸੀਂ ਸੁਣ ਲਈ ਆ, ਤੁਹਾਨੂੰ ਘਰ ਵੀ ਦਿਖਾ ਦਿੰਦੇ ਅਸੀਂ ਕਿ ਇਹ ਵੀਰ ਦਾ ਘਰ ਸੀ, ਘਰ ਬਣਾਇਆ ਇਹਨਾਂ ਨੇ ਮਿਹਨਤ ਕਰਕੇ, ਪਰ ਜਿਹੜਾ ਹੁਣ ਵਾ ਉਹ ਸਾਰਾ ਅ, ਬੈਂਕ ਨੇ ਲੋਕ ਲਾ ਕੇ ਵੀਰ ਨੂੰ ਘਰੋਂ ਬੇਘਰ ਕੀਤਾ ਹੋਇਆ। ਕੋਈ ਵੀ ਵੀਰ ਭਰਾ ਜਿਹੜਾ ਇਸ ਨੰਬਰ ਦੇ ਉੱਤੇ ਗੱਲ ਕਰਕੇ ਜੇ ਕੋਈ ਪਿੰਡ ਤੋਂ ਕੋਈ ਜਾਣਕਾਰੀ ਲੈਣੀ ਚਾਹੁੰਦਾ ਹੋਵੇ ਤਾਂ ਉਹ ਪਿੰਡ ਤੋਂ ਵੀ ਜਾਣਕਾਰੀ ਲੈ ਸਕਦਾ ਵਾ। ਧੰਨਵਾਦ ਜੀ।